ਚੋਰਾਂ ਦਾ ਪੱਧਰ ਕਿੰਨਾ ਕੁ ਡਿੱਗ ਗਿਆ ਪੰਜਾਬ ਦੇ ਵਿੱਚ, ਉਹਦੇ ਨਾਲ ਸੰਬੰਧਿਤ ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਖਬਰ ਆਈ ਹੈ ਜੀ ਗੁਰਦਾਸਪੁਰ ਤੋਂ। ਗੁਰਦਾਸਪੁਰ ਦੀ ਸਬਜ਼ੀ ਮੰਡੀ ਦੇ ਵਿੱਚ ਜਿਹੜੇ ਲੋਕ ਤੜਕੇ ਤੜਕੇ ਆ ਕੇ ਕੋਈ ਸਬਜ਼ੀ ਦੀ ਦੁਕਾਨ ਲਗਾਉਂਦੇ ਜਾਂ ਫਿਰ ਮਜ਼ਦੂਰੀ ਕਰਦੇ, ਉਹਨਾਂ ਨੂੰ ਰਾਹ ਦੇ ਵਿੱਚ ਲੁਟੇਰੇ ਪਏ। ਇੱਕੇ ਦਿਨ ਦੇ ਵਿੱਚ 7-8 ਜਣਿਆਂ ਨੂੰ ਲੁਟੇਰੇ ਪਏ ਤੇ ਲੁਟੇਰਿਆਂ ਨੇ ਲੁੱਟਿਆ ਕੀ ਕੀ ਹੈ, ਉਹਦੀ ਵੀ ਥੋੜ੍ਹੀ ਜਿਹੀ ਜਾਣਕਾਰੀ ਸਾਹਮਣੇ ਆਈ ਹੈ। ਇੱਕ ਬੰਦਾ ਜਿਹੜਾ ਮੰਡੀ 'ਚ ਪਹੁੰਚਿਆ, ਉੱਥੇ ਪੱਤਰਕਾਰ ਵੀ ਪਹੁੰਚ ਗਏ। ਜਦੋਂ ਖਬਰ ਪਤਾ ਲੱਗੀ ਕਿ ਇਹ ਕੁਝ ਹੋਇਆ, ਲੁੱਟ ਖੋਹ ਹੋਈ ਹੈ ਲੋਕਾਂ ਦੇ ਨਾਲ। ਇੱਕ ਵਿਅਕਤੀ ਦੇ ਨਾਲ ਗੱਲਬਾਤ ਕੀਤੀ, ਉਸਨੇ ਆਖਿਆ, ਮੈਂ ਇੱਥੇ ਕਰਦਾ ਮਜ਼ਦੂਰੀ, ਮੇਰੇ ਕੋਲ ਸੀ ਇੱਕ ਝੋਲਾ, ਸਾਈਕਲ ਤੇ ਮੈਂ ਆ ਰਿਹਾ ਸੀ, ਮੇਰੇ ਕੋਲ ਇੱਕ ਝੋਲਾ ਸੀ ਤੇ ਉਸ ਝੋਲੇ ਦੇ ਵਿੱਚ ਸੀ ਇੱਕ ਬੈਂਕ ਦੀ ਕਾਪੀ, ਇੱਕ ਗੈਸ ਸਿਲੰਡਰ ਦੀ ਕਾਪੀ। ਮੈਨੂੰ ਉਹਨਾਂ ਨੇ ਘੇਰਿਆ, ਆਖਿਆ, ਪੈਸੇ ਕੱਢ ਦੇ ਜਿੰਨੇ ਵੀ ਹੈਗੇ ਤੇਰੇ ਕੋਲ। ਮੈਂ ਕਿਹਾ, ਮੇਰੇ ਕੋਲ ਕੋਈ ਵੀ ਪੈਸਾ ਨਹੀਂ ਹੈਗਾ। ਉਹਨਾਂ ਮੇਰਾ ਝੋਲਾ ਫਰੋਲਿਆ, ਉਹਦੇ ਵਿੱਚੋਂ ਕੁਝ ਨਹੀਂ ਨਿਕਲਿਆ, ਕਾਪੀਆਂ ਨਿਕਲੀਆਂ ਤਾਂ ਉਹਨਾਂ ਨੇ ਮੇਰਾ ਝੋਲਾ ਖੋਹ ਲਿਆ। ਪੈਸਾ ਕੋਈ ਨਹੀਂ ਨਿਕਲਿਆ, ਫਿਰ ਵੀ ਉਹ ਝੋਲਾ ਉਹਨਾਂ ਨੇ ਖੋਹ ਕੇ ਤੇ ਮੈਨੂੰ ਉੱਥੋਂ ਭਜਾ ਦਿੱਤਾ। ਉਹਨਾਂ ਨੇ ਮੈਨੂੰ ਲੁੱਟ ਲਿਆ, ਮੇਰਾ ਝੋਲਾ ਲੁੱਟ ਲਿਆ, ਮੇਰੀਆਂ ਕਾਪੀਆਂ ਬੈਂਕ ਦੀ ਤੇ ਗੈਸ ਸਿਲੰਡਰ ਵਾਲੀ ਲੁੱਟ ਲਈ। ਦੂਜੇ ਬੰਦੇ ਨਾਲ ਗੱਲ ਕੀਤੀ ਤਾਂ ਉਸਨੇ ਦੱਸਿਆ ਕਿ ਮੈਨੂੰ ਉਹਨਾਂ ਨੇ ਘੇਰਿਆ, ਮੈਂ ਮਜ਼ਦੂਰੀ ਕਰਦਾ ਇੱਥੇ, ਕੰਤ ਉਸਨੇ ਆਪਣਾ ਨਾਮ ਦੱਸਿਆ, ਆਖਿਆ ਕਿ ਮੈਂ ਇੱਥੇ ਕਰਦਾ ਮਜ਼ਦੂਰੀ, ਮੈਨੂੰ ਵੀ ਉਹਨਾਂ ਨੇ ਆਉਂਦਿਆਂ ਰਾਹ 'ਚ ਤੜਕੇ ਘੇਰਿਆ ਤੇ ਮੈਨੂੰ ਕਿਹਾ ਕਿ ਜਿੰਨੇ ਵੀ ਪੈਸੇ ਹੈਗੇ ਕੱਢ ਦੇ। ਮੈਂ ਕਿਹਾ ਮੇਰੇ ਕੋਲ ਕੋਈ ਵੀ ਪੈਸਾ ਨਹੀਂ ਹੈਗਾ। ਤਾਂ ਉਹਨਾਂ ਨੇ ਦਾਤਰ ਪੁੱਠਾ ਕਰਕੇ ਤੇ ਮੇਰੇ ਮੋਢਿਆਂ ਤੇ ਮਾਰਿਆ ਤੇ ਮੈਨੂੰ ਕੁੱਟਿਆ, ਚਪੇੜਾਂ ਮੁੱਕੇ ਵੀ ਮੇਰੇ ਮਾਰੇ, ਮੈਨੂੰ ਕੁੱਟਿਆ ਉਹਨਾਂ ਨੇ। ਮੇਰੇ ਕੋਲ ਸੀ 1600 ਰੁਪਈਆ, ਉਹਨਾਂ ਨੇ ਉਹ 1600 ਰੁਪਈਆ ਮੇਰੇ ਤੋਂ ਖੋਹ ਲਿਆ ਤੇ ਉੱਥੋਂ ਉਹ ਚਲੇ ਗਏ। ਮੈਨੂੰ ਉਹਨਾਂ ਨੇ ਲੁੱਟ ਲਿਆ, 1600 ਰੁਪਈਆ ਮੇਰਾ ਲੁੱਟ ਲਿਆ। ਤੀਜੇ ਬੰਦੇ ਨਾਲ ਫਿਰ ਪੱਤਰਕਾਰਾਂ ਨੇ ਗੱਲ ਕੀਤੀ, ਉਹ ਸੀ ਸਾਈਂ ਦਾਸ, ਜੋ ਕਿ ਦੁਕਾਨ ਲਾਉਂਦਾ ਸਬਜ਼ੀ ਦੀ ਮੰਡੀ ਦੇ ਵਿੱਚ। ਉਸਨੇ ਆਖਿਆ, ਮੈਂ ਸਾਬਕਾ ਕਾਉਂਸਲਰ ਵੀ ਹਾਂ, ਮੈਂ ਸਕੂਟਰੀ ਤੇ ਆਉਣਾ ਸਵੇਰੇ ਸਵੇਰੇ ਤੜਕੇ ਮੰਡੀ, ਮੈਨੂੰ ਉਹ ਘੇਰਨ ਲੱਗੇ ਸੀ, ਸੜਕ ਤੇ ਖੜ੍ਹੇ ਸੀ, ਅੱਗੇ ਹੋਏ, ਮੈਂ ਸਕੂਟਰੀ ਭਜਾ ਕੇ ਸੜਕ ਦੇ ਦੂਜੇ ਪਾਸੇ ਕਰਕੇ ਉੱਥੋਂ ਮੈਂ ਬਚ ਨਿਕਲਿਆ, ਮੇਰਾ ਬਚਾਅ ਹੋ ਗਿਆ। ਪਰ ਮੇਰਾ ਇੱਕ ਸਾਥੀ ਜਾਣਕਾਰ ਇੱਥੇ ਮੰਡੀ 'ਚ ਹੀ ਕੰਮ ਕਰਦਾ, ਉਸ ਨੂੰ ਉਹਨਾਂ ਨੇ ਘੇਰਿਆ ਤੇ ਇੰਨਾ ਕੁੱਟਿਆ ਕਿ ਉਹਦੀ ਲੱਤ ਤੋੜ ਦਿੱਤੀ ਹੈ, ਉਹਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਉਣਾ ਪੈ ਗਿਆ। ਇੱਕ ਹੋਰ ਬੰਦਾ ਸਾਡੇ ਨਾਲ ਦਾ ਹੀ ਜਾਣਕਾਰ ਸਾਡਾ ਇੱਥੇ ਮੰਡੀ 'ਚ ਕੰਮ ਕਰਦਾ, ਉਸਦੇ ਕੋਲੋਂ 80 ਰੁਪਏ ਲੁੱਟ ਲਏ। ਉਸਦੇ ਕੋਲ ਸਿਰਫ 80 ਰੁਪਏ ਸੀ, ਉਹ ਵੀ ਲੁੱਟ ਕੇ ਉਹ ਫਰਾਰ ਹੋ ਗਏ ਉੱਥੋਂ ਡਾਕੂ ਲੁਟੇਰੇ। ਜਦੋਂ ਪੁੱਛਿਆ ਇਸ ਵਿਅਕਤੀ ਤੋਂ ਕਿ ਤੁਹਾਨੂੰ ਕੀ ਲੱਗਦਾ ਕਿ ਕਿਵੇਂ ਹੋ ਰਿਹਾ ਇਹ ਸਭ, ਕਿਉਂ ਇੰਨੀਆਂ ਵੱਧ ਗਈਆਂ, ਸਰਕਾਰ ਤੁਹਾਨੂੰ ਕੀ ਲੱਗਦਾ ਕਿ ਕੁਝ ਕਰ ਨਹੀਂ ਰਹੀ? ਤਾਂ ਉਹਨਾਂ ਆਖਿਆ, ਸਰਕਾਰਾਂ ਨੂੰ ਸਭ ਪਤਾ ਹੁੰਦਾ, ਸਰਕਾਰਾਂ ਅੰਨ੍ਹੀਆਂ ਨਹੀਂ ਹੁੰਦੀਆਂ, ਉਹਨਾਂ ਨੂੰ ਸਭ ਪਤਾ। ਪੈਟਰੋਲਿੰਗ ਹੋਣੀ ਚਾਹੀਦੀ ਹੈ। ਜਦੋਂ ਇਹ ਮਜ਼ਦੂਰ, ਅਸੀਂ ਤਾਂ ਜੋ ਕਰਦੇ ਉਹੀ ਖਾਂਦੇ ਸ਼ਾਮ ਨੂੰ ਜਾ ਕੇ, ਫਿਰ ਵੀ ਸਾਨੂੰ ਵੀ ਇਸ ਤਰੀਕੇ ਨਾਲ ਤੰਗ ਪਰੇਸ਼ਾਨ ਇਹਨਾਂ ਲੁਟੇਰਿਆਂ ਦੇ ਵੱਲੋਂ ਕੀਤਾ ਜਾ ਰਿਹਾ, ਬਿਲਕੁਲ ਗਲਤ ਗੱਲ ਹੈ। ਸਰਕਾਰਾਂ ਅੰਨ੍ਹੀਆਂ ਨਹੀਂ, ਇਹਨਾਂ ਨੂੰ ਬਿਲਕੁਲ ਪਤਾ। ਇਹ ਵਿਅਕਤੀ ਕਾਫੀ ਗੁੱਸੇ ਦੇ ਵਿੱਚ ਦਿਖਾਈ ਦਿੱਤੇ ਕਿ 80 ਰੁਪਏ, 1600 ਰੁਪਈਆ, ਖਾਲੀ ਝੋਲਾ, ਬੈਂਕ ਦੀ ਕਾਪੀ ਤੇ ਗੈਸ ਸਿਲੰਡਰ ਦੀ ਕਾਪੀ, ਇਹ ਕੁਝ ਖੋਹ ਕੇ ਸਾਡੇ ਤੋਂ ਲੈ ਕੇ, ਨਾਲੇ ਕੁੱਟਦੇ ਵੀ, ਚਪੇੜਾਂ ਮੁੱਕੇ ਵੀ ਮਾਰਦੇ, ਦਾਤਰ ਮਾਰਦੇ ਪੁੱਠੇ ਕਰਕੇ। ਇਹ ਚੱਲੀ ਕੀ ਜਾਂਦਾ? ਇਹ ਸਭ ਬੰਦ ਹੋਣਾ ਚਾਹੀਦਾ। ਇਹਨਾਂ ਮਜ਼ਦੂਰਾਂ ਨੇ ਜਿਹੜੇ ਮੰਡੀ ਦੇ ਵਿੱਚ ਕੰਮ ਕਰਦੇ, ਸਬਜ਼ੀ ਮੰਡੀ 'ਚ, ਉਹਨਾਂ ਦੇ ਵੱਲੋਂ ਇਹ ਮੰਗ ਹੁਣ ਪੁਲਿਸ ਦੇ ਅੱਗੇ, ਸਰਕਾਰ ਦੇ ਅੱਗੇ ਇਹ ਰੱਖੀ ਗਈ ਹੈ। ਇਹ ਖਬਰ ਤੁਹਾਡੇ ਨਾਲ ਤਾਂ ਸਾਂਝੀ ਕੀਤੀ ਹੈ ਕਿ ਦੇਖੋ ਕਿਹੋ ਕਿਹੋ ਜਿਹੀਆਂ ਲੁੱਟਾਂ ਖੋਹਾਂ ਜਿਹੜੀਆਂ ਲੁਟੇਰਿਆਂ ਦੇ ਵੱਲੋਂ ਪੰਜਾਬ ਦੇ ਵਿੱਚ ਅੱਜ ਕੱਲ੍ਹ ਕੀਤੀਆਂ ਜਾਣ ਲੱਗ ਪਈਆਂ।